ਹਾਂ, ਸੱਤ ਨਾਗ ਹੋ ਗਏ ਫਿਰ।
ਹਾਂ, ਸੱਤ ਹੋ ਗਏ।
ਸੱਤ ਹੋ ਗਏ।
ਦੋ ਤਾਂ ਖੜੇ ਯਾਰ।
ਹਾਂ ਹਾਂ,
ਪੰਜ ਆ।
ਪੰਜ ਆ, ਸੱਤ ਹੋ ਗਿਆ। ਬੋਲ ਯਾਰ, ਜਾਇਜ਼ ਮੁੱਲ ਕਰੀਏ, ਵੇਚਣੇ ਨੇ ਤੇਰੇ ਮੁੱਲ ਚੋਂ ਵੇਚ ਦੂ ਯਾਰ। ਜੇ ਭਾਈ ਪੈਸੇ ਬਾਹਰ ਮੰਗ ਰਹੇ ਫਿਰ ਕਹਿਣਾ ਕੀ ਹੈ?
ਲੈ ਲੈ।
ਉਹ ਤਾਂ ਟੱਪਿਆ।
ਛੇ ਛੇ ਦੇ ਲੈ ਲੈ।
ਨਾ ਤਾਂ ਤੇਰੇ ਸ਼ੀਸ਼ੂ ਦੇ ਵਿਕਣ ਯਾਰ ਇਹ।
ਹਾਂ ਹਾਂ।
ਕਿਸੇ ਦਾ ਕੋਈ ਹਿਸਾਬ ਨਾਲ ਵੇਚਣਾ ਫਿਰ ਵੇਚ ਲਓ, ਨਹੀਂ ਨਾ ਕੀ ਯਾਰ।
ਤੂੰ ਦੱਸ ਫਿਰ, ਕੋਈ ਗੱਲ ਨਹੀਂ।
ਕੋਈ
ਹਾਂਜੀ।
ਐਵੇਂ ਯਾਰ ਤੁਸੀਂ ਯਾਰ ਪੈਸੇ ਬਾਹਲੇ ਮੰਗੀ ਜਾਂਦੇ ਯਾਰ, ਮੈਂ ਕਿੰਨੇ ਕੁ ਮੋੜ ਜੀ ਬੰਦਿਆਂ ਨੂੰ ਯਾਰ।
ਹੁਣ ਇਹ ਆ ਛੇ ਹਜ਼ਾਰ ਦਾ ਬੱਕਰਾ ਤੇ ਇਹਨਾਂ ਹੈ ਨਹੀਂ ਨਾ, ਇਹਦਾ ਅਸੀਂ ਦੇਣ ਨੂੰ ਛੇ ਦਾ ਸੱਤ ਲੈ ਲੈਣਾ।
ਹਾਂਜੀ, ਤੁਸੀਂ ਪਹਿਲਾਂ ਤੁਸੀਂ ਮੁੱਲ ਲਾਓ, ਫੜੋ ਆਹ ਫੜੋ ਮੇਰਾ ਨੋਟ ਕੱਢ ਕੇ ਤੁਸੀਂ ਲਾਓ ਭਲਾ ਮਾੜਾ ਜਿਹਾ।
ਅਸੀਂ ਤੈਨੂੰ ਪਹਿਲਾਂ ਕਹਿ ਗਏ ਪੱਚੀ ਪੱਚੀ ਸੌ ਰੁਪਇਆ।
ਕਿਉਂ ਓਏ?
ਪੱਚੀ ਪੱਚੀ ਸੌ।
ਪਹਿਲਾਂ ਕਹਿ ਗਏ।
ਫਿਰ ਦੇਣੇ ਕਿੰਨੇ ਦੇਣੇ ਯਾਰ, ਕਿੰਨੇ ਦੇਣੇ ਨੇ?
ਬਸ ਲਾਸਟ ਹੀ ਚਾਂਸ ਦੇਵਾਂ।
ਹਾਂ, ਇੱਕ ਜੀ ਨਿਬੇੜ ਦੇ ਯਾਰ।
ਸਾਢੇ ਪੰਜ ਪੰਜ ਦੇ ਦੇ ਦੂੰਗਾ ਬੱਚੇ।
ਜਾਂ ਨਾ ਤਾਂ ਤੇਰੇ ਮੈਨੂੰ ਗੱਲ ਹੋਰ ਆ ਵੀ ਨਾ ਤਾਂ ਤੇਰੇ ਵੇਖਣ ਪੰਜ ਦੇ ਆਪਣਾ ਸਿੱਧੀ ਦਾ ਕੰਮ ਹੈ ਨਾ ਕਹੀ ਵੀ ਮੈਨੂੰ ਜਾਣ ਕੇ ਕਹੀ ਜਾਂਦਾ ਹੈਗਾ। ਆਹ ਦੇਖ ਯਾਰ, ਉਹ ਦੋ ਮਿੰਟ ਵਧੀਆ ਨੇਗੇ।
ਅਤੇ ਬਾਕੀ ਆ
ਆਹ ਭਾਵੇਂ ਢੱਡੇ ਜੇ ਨੇ ਯਾਰ, ਆਹ
ਆ ਦੇ।
ਚੰਗਾ ਮਾੜਾ ਤੇਰਾ ਵਿੱਚ ਵਿਕਦਾ ਯਾਰ।
ਚੰਗਾ ਮਾੜਾ ਵਿੱਚ ਵਿਕਦਾ।
ਐ ਤੇਰੇ ਆਹ ਦੋ ਦੋ ਬਾਅਦ ਆਹ ਦੋ ਵਧੀਆ ਨੇ, ਘਾਊ ਵੀ ਵਧੀਆ।
ਆਹ ਦੋ ਵਧੀਆ ਨੇ।
ਕੋਈ ਨਾ, ਮੈਂ ਤਾਂ ਇਕੱਠਿਆਂ ਦੀ ਦੱਸਿਆ ਨਾ ਤੈਨੂੰ।
ਐ ਪਤਾ ਨਹੀਂ ਵਿਕਦੇ ਹੈਗੇ ਯਾਰ, ਵੀ ਮੈਂ ਤੇ ਮੈਂ ਰੱਖਣੇ ਤੇ ਰੱਖਦਾ ਬੜੀ ਖੁਸ਼ੀ ਨਾਲ ਯਾਰ।
ਜਿਹੜੇ ਚੰਗੇ ਲੱਗਦੇ ਨੇ ਉਹ ਲੈ ਲੈ।
ਚੰਗੇ ਸਾਰੇ ਜਾਣਦੇ ਯਾਰ, ਸੌਦਾ ਖਰਾਬ ਹੋ ਯਾਰ।
ਸਾਰੇ ਜਾਣ ਦੇ ਵਿੱਚ।
ਕਰਤੇ ਹੀ ਹੈ ਨਾ, ਔਖਾ ਤਾਂ ਕੀ ਆ, ਜਿੱਥੇ ਹੋਰ ਨੂੰ ਪਾਉਣੇ ਨੇ ਕੱਖ ਇਹਨਾਂ ਨੂੰ ਪਾ ਲਾਂਗੇ।
ਉਹ ਯਾਰ ਯਾਰ ਦੂਜੀ ਸੜਕ ਤੇ ਜਾਣੇ ਨੇ ਹੈਗੇ ਯਾਰ।
ਫਿਰ ਅਸੀਂ ਉੱਥੋਂ ਹੋਰ ਕਿਤੋਂ ਲੈਣੇ ਆ?
ਲੈ ਲਈ ਹੁਣ,
ਆ ਜਾ।
ਲੈ ਫੜ ਲੈ ਹੁਣ ਆਹ ਰੰਗ ਜਿਹਾ ਲਾਇਆ ਪਿਆ ਉਹ।
ਇਹ ਤਾਂ ਆਪਣਾ ਕੰਮ ਆ, ਉਹਦਾ ਜੇ ਕਹਿੰਦਾ ਪੱਗ ਰੰਗ ਦੀਆਂ ਐ ਕਰਦੀ।
ਲੈ ਫੜ, ਤੇਰੇ ਮੇਣੇ ਵੇਚੇ ਹੁਣ ਜੇ ਤੇ ਚੰਗਾ ਮਾੜਾ ਬੱਚੀ ਲੱਭ ਯਾਰ।
ਚੱਲ ਦੱਸ, ਬੋਲ ਦੇ ਪਹਿਲਾਂ।
ਵਿੱਚ ਤੇ ਰਾਹ ਦਿਖਾ ਨਾ ਕੋਈ ਝਾਕ।
ਹਾਂ ਹਾਂ, ਬੋਲ।
ਮੈਂ ਤਿੰਨ ਹਜ਼ਾਰ ਦੇ ਵੇਚਤੇ ਯਾਰ।
ਨਾ ਨਾ।
ਰੱਖ ਲੈ ਬਸ, ਹੋ ਗਏ।
ਨਾ ਨਾ, ਜਮੀ ਨਹੀਂ ਹੁੰਦੇ ਮਿੱਠੂ।
ਹੋ ਗਏ, ਉਹ ਹੋ ਗਏ, ਹੋ ਗਏ, ਵਧੀਆ ਰਹੇਗਾ।
ਮਹਾ ਬਾਹ ਥੱਲੇ ਖੜਾਂਗਾ। ਨਹੀਂ ਫੇਰ।
ਇੱਕ ਮਰ ਇਹ ਖੜ ਜਾ, ਇੱਕ ਮਰ ਗਿਆ ਤੇਰੇ ਪੈਸੇ ਖਰੇ ਨੇ, ਇੱਕ ਮਰ ਗਿਆ ਤਾਂ ਮੈਂ ਵਿੱਚ ਹੀ ਗਿਆ।
ਨਾ ਨਾ, ਐਨੇ ਐਨੇ ਦੇ ਪੈਂਦੇ।
ਨਾ ਨਹੀਂ।
ਯਾਰ ਗਾਹਕ ਖੜਦਾ ਹੁਣ ਮੈਂ ਕਰਾਂ ਕੀ ਯਾਰ?
ਕੋਈ ਗੱਲ ਨਹੀਂ ਫਿਰ, ਖੜੇ ਨੇ ਆਪਣੇ ਤਾਂ ਖੜੇ ਨੇ ਨਾ ਮੇਮਣੇ ਹੈ।
ਉਹ ਵਧੀਆ ਵਿਕਣਾ ਤੇਰੇ।
ਨਹੀਂ ਨਹੀਂ, ਐਨੇ ਦੇ ਹੁੰਦੇ ਆਪਾਂ ਦੇ ਦਿੰਦੇ।
ਤੇਰੀ ਮਰਜ਼ੀ ਆ ਹੁਣ ਯਾਰ, ਤੂੰ ਤੈਨੂੰ ਖੈਰ ਕੋਈ ਪੈ ਗਿਆ ਯਾਰ। ਇਹ ਮੈਨੂੰ ਵੀ ਯਾਰ, ਮੈਨੂੰ ਤਾਂ ਦਿਖਾਉਣਾ ਲੈਂਦਾ ਨਹੀਂ ਹੈਗਾ ਯਾਰ।
ਲਿਖਾਈ ਵੀ ਤਾਂ ਹੋ ਗਈ ਫਿਰ।
ਆਪਣਾ ਸਰੀਰ ਦਾ ਕੰਮ ਹੈ ਯਾਰ, ਤੂੰ ਮੈਂ ਦੱਸੋ ਕੁਛ ਨਹੀਂ ਲੈਣਾ ਹੈਗਾ ਯਾਰ।
ਲਿਖਾਈ ਤਾਂ ਅੱਡੋ
ਉਹ ਤਾਂ ਠੀਕ ਆ।
ਇਹਨਾਂ ਦਾ ਲੌਂਗ ਮਾਰ ਸੱਤ ਸੌ ਰੁਪਏ ਲਊਂ ਇਹਨਾਂ ਦਾ, ਸੱਤ ਸੱਤ ਨੇ ਇਹ।
ਉਹ ਤਾਂ ਠੀਕ ਆ, ਤਾਂ ਕੋਈ ਗੱਲ ਨਹੀਂ ਸੀ।
ਹਾਂ, ਸਾਡਾ ਤਾਂ ਉੱਥੇ ਹੀ ਆ ਪਿਆ ਤੇ ਸੱਤ ਦੇ ਸੱਤ ਸੌ ਰੁਪਏ ਸਾਨੂੰ ਲਿਖਾਈ ਪੈ ਗਈ, ਚੌਦਾਂ ਸੌ ਹੋ ਗਿਆ।
ਹਾਂ, ਇਹਨਾਂ ਉੱਥੇ ਹੀ ਪਊ ਯਾਰ। ਸਾਰਾ ਸੱਤ ਸੌ ਮੇਰਾ ਵਗ ਗਿਆ, ਸੱਤ ਸੌ ਲਿਖਾਈ ਦਾ ਵਗ ਗਿਆ, ਜੋ ਉਹਨਾਂ ਐ ਨਿਕਲ ਗਿਆ।
ਚੌਦਾਂ ਸੌ ਹੋ ਗਿਆ।
ਉਹ ਤਾਂ ਕੋਈ
ਤੇਰਾ ਕਿਹੜਾ ਸੱਤ ਸੌ ਗਿਆ।
ਉਹ ਤਾਂ ਗਿਆ ਤਾਂ ਉਹ ਤਾਂ ਜਿਹੜਾ ਜਾਊਗਾ ਜਾਊਗਾ।
ਦੇ ਦੇ, ਵਧੀਆ ਰਿਹਾ ਵੱਟ ਮਾਰ ਦੀਏ।
ਨਾ ਨਾ,
ਹੋਰ ਫਿਰ ਕਿੱਥੇ ਕਹਿੰਦਾ ਤੂੰ ਯਾਰ?
ਪੰਜ ਤੋਂ ਥੱਲੇ ਤਾਂ ਦੇਣੇ ਨਹੀਂ
ਨਾ ਨਹੀਂ, ਹੋਰ ਨਹੀਂ ਆਪਣੀ ਗੁੰਜਾਇਸ਼ ਹੈਗੀ।
ਇਹ ਖੜ ਇੱਕ ਮਿੰਟ ਖੜ ਜਾ।
ਪੰਜ ਤੋਂ ਥੱਲੇ ਤਾਂ ਜਮੀ ਨਹੀਂ ਦੇਣੇ ਹੈਗੇ ਆਪਾਂ। ਨਹੀਂ।
ਯਾਰ ਪੰਜ ਦੇ ਨਹੀਂ ਵਿਕਦੇ ਹੈਗੇ ਯਾਰ ਬਾਈ, ਪੰਜ ਦੇ ਨਹੀਂ ਵਿਕਦੇ ਹੈਗੇ ਇਹ ਯਾਰ, ਪੰਜ ਦੇ ਵਿਕਦੇ ਨਹੀਂ ਹੈਗੇ ਯਾਰ ਪੈਂਤੀ।
ਨਾ ਹੁੰਦੇ ਨਾ ਤਾਂ ਪੰਜ ਹੀ ਦੇ ਦਿੰਦੇ ਤੈਨੂੰ।
ਜੇ ਮੇਮ ਜੇ ਮੇਮਣੇ ਹੁੰਦਾ।
ਉਹ ਜੋੜੀ ਤੇ ਪਚਵੰਜਾ ਪਚਵੰਜਾ ਸੌ ਲੱਗ ਗਿਆ। ਆ ਬੱਚੇ ਨੇ ਚਾਰ ਚਾਰ ਹਜ਼ਾਰ ਰੁਪਇਆ ਲੱਗ
ਓਏ ਆ ਮਾਰਦੇ ਨੇ ਫਿਰ ਸਾਰੇ
ਓਏ ਆਹ ਦੇਖ, ਆਹ ਜਿਹੜੇ ਬੱਚੇ ਨੇ ਯਾਰ, ਆਹ ਦੇਖ।
ਚੁੱਕਿਆ, ਦਿੱਤੇ ਨਹੀਂ ਹੈਗੇ। ਆ ਬੱਚਿਆਂ ਤੇ ਚਾਰ ਚਾਰ ਹਜ਼ਾਰ ਰੁਪਇਆ ਲੱਗ ਚੁੱਕਿਆ, ਦਿੱਤੇ ਨਹੀਂ ਹੈਗੇ।
ਬੱਚੇ ਆਹ ਨਾ
ਓਏ ਆ ਓਏ ਆਹ ਬੱਚੇ ਬੱਚੇ ਹੁੰਦੇ ਨੇ।
ਹੁਣ ਤਿੰਨ ਤਾਂ ਤੇ ਜਮਾ ਇੱਕੋ ਜੀ ਹੈ, ਚੌਥਾ ਹਾ ਖੜਾ ਇਹਦੇ ਨਾਲ ਦੇ ਹੀ ਚਾਰ ਐ ਨਹੀਂ ਫਿਰ ਹੈ ਤਾਂ ਗੰਢਾ ਐ ਆਪ ਕੇ ਗੰਢਾ ਆ
ਫਿਰ ਇੱਕ ਜਦੋਂ ਹੈਗੀ ਇੱਕੋ ਜਿਹੇ ਨੇ ਤਾਂ ਹੀ ਇੱਕੋ ਜਿਹੇ ਰਹਿਣਗੇ। ਐ ਨਹੀਂ ਗੰਢਾ ਹੈਗੀਆਂ, ਸਾਨੂੰ ਪਤਾ ਨਾ ਕਿ ਸਾਡੀਆਂ ਚੀਜ਼ਾਂ।
ਆਹ ਫੜ ਯਾਰ ਇੱਕ ਮਿੰਟ ਯਾਰ, ਹੋ ਨਹੀਂ ਹੈਗਾ ਤੂੰ ਤਾਂ ਦੇ ਤੇ ਲਾ ਲਾ ਕਿੰਨੇ ਬਣ ਕੇ ਲਿਖਾਈ ਆਪੀ ਕਰ ਲੈਣਗੇ ਯਾਰ ਇਹ।
ਨਹੀਂ ਮੈਨੂੰ ਮਿੱਠੂ ਬੋਲਦੇ ਕੋਈ ਗੱਲ ਨਹੀਂ, ਮੈਨੂੰ ਪੁੱਗੂ ਮੈਂ ਦੇਊਂਗਾ।
ਲਿਖਾਈ ਕਰ ਲੈਣਗੇ ਸਾਰੇ ਨਹੀਂ, ਲਿਖਾਈ ਕਰ ਲੈਣਗੇ।
ਹੈ ਕਿੰਨੇ ਦੇ ਕਹਿਣਾ?
ਤਿੰਨ ਤਿੰਨ ਹਜ਼ਾਰ ਰੁਪਏ ਤਿੰਨੋਂ ਦਿੰਦਾ ਲੈ।
ਨਾ ਨਾ ਜਮੀ ਨਹੀਂ ਦਿੰਦਾ।
ਉਹ ਲਿਖਾਈ ਦੇ, ਉਹ ਲਿਖਾਈ ਵੀ ਇਹਨਾਂ ਨੂੰ ਪੈ ਗਈ।
ਪਚਵੰਜਾ ਪਚਵੰਜਾ ਸੌ ਰੁਪਏ ਜੋੜੀ ਉਹਨਾਂ ਦਾ, ਪਚਵੰਜਾ ਪਚਵੰਜਾ ਸੌ ਤਾਂ ਮੈਨੂੰ ਲੱਗਿਆ ਪਿਆ, ਦਿੱਤੇ ਨਹੀਂ ਹੈਗੇ।
ਇੱਕੀ ਸੌ ਤਾਂ ਦੂਜਾ ਹੀ ਹੋ ਗਿਆ। ਸੱਤ ਸੱਤ
ਓਏ ਆਹ ਇਹਨਾਂ ਦੇ ਲਾ ਯਾਰ।
ਹਜ਼ਾਰ ਲੱਗਿਆ ਪਿਆ, ਦਿੱਤੇ ਨਹੀਂ ਹੈਗੇ। ਦੰਦਾ ਨਹੀਂ ਆਏ, ਦੰਦਾ ਨਹੀਂ ਹੈਗਾ ਇਦੋਂ ਥੱਲੇ।
ਚਲ ਨਹੀਂ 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 ਸਾਡੇ ਫਿਰ ਐ ਨਾ ਇੱਕੀ ਦੋ ਹਜ਼ਾਰ ਇੱਕੀ ਸੌ ਰੁਪਏ ਤਾਂ ਸਾਡਾ ਹੀ ਹੋ ਗਿਆ, ਫਿਰ ਉਤਲਾ ਖਰਚਾ ਹੀ ਹੋ ਗਿਆ।
ਉਹਦਾ ਕੋਈ ਗੱਲ ਨਹੀਂ ਵੀਰੇ, ਪੁੱਗਦੇ ਦਾ ਹੁੰਦਾਗਾ। ਕੋਈ ਗੱਲ ਨਹੀਂ, ਉਹਦਾ ਜੇ ਸੌਦਾ ਲਾਉਂਗੇ ਬਈ ਪੈਸੇ ਵੀ ਲੱਗਣਗੇ।
ਇਹਨੂੰ ਯਾਰ ਖੜ ਯਾਰ ਯਾਰ ਨਹੀਂ, ਇਹਨੂੰ ਖਰਚਾ ਬਹੁਤ ਪੈ ਜੂਗਾ ਯਾਰ, ਤੇ ਫਿਰ ਲਿਖਾਈ ਪੈ ਗਈ ਸੱਤ ਸੱਤ
ਉਹ ਤਾਂ ਮਿੱਠੂ ਮੈਂ ਮੈਂ ਕਿਹੜਾ ਆਪ ਸੂਣਾ, ਮੇਰੀਆਂ ਬੱਕਰੀਆਂ ਦਿੰਦੀਆਂ ਨੇ।
ਚੌਦਾਂ ਸੌ ਤਾਂ ਲਿਖਾਈ ਪੈ ਗਈ, ਸੱਤ ਸੌ ਤੁਹਾਡਾ, ਇੱਕੀ ਸੌ ਰੁਪਏ ਤਾਂ ਇਹ ਹੋ ਗਿਆ।
ਇੱਕੀ ਹਜ਼ਾਰ ਨਿਕਲ ਗਿਆ। ਤੂੰ ਤੈਨੂੰ ਤਾਂ ਆਪੇ ਪੈਸੇ ਮਿਲ ਜਾਣਗੇ।
ਬੋਲ ਤਿੰਨ ਹਜ਼ਾਰ ਰੁਪਏ ਦਾ ਹੋ ਗਿਆ, ਹੋ ਗਿਆ ਬਾਈ।
ਤੇਰਾ ਛੇ ਹਜ਼ਾਰ, ਬਾਰਾਂ ਹਜ਼ਾਰ, ਬਾਰਾਂ
ਨਹੀਂ ਬਾਈ ਫਿਰ ਪੁੱਗਦੇ ਨਹੀਂ ਹੈਗੇ, ਕੋਈ ਗੱਲ ਨਹੀਂ। ਜੇ ਤੈਨੂੰ ਨਹੀਂ ਪੁੱਗਦੇ ਫਿਰ ਮੈਨੂੰ ਵੀ ਪੁੱਗ ਨਹੀਂ ਦਿੰਦੇ।
ਸਮਝਿਆ ਨਹੀਂ ਸਾਡਾ ਫਿਰ ਇੱਕੀ ਸੌ ਰੁਪਏ ਤਾਂ ਆ ਹੀ ਗਿਆ।
ਇੱਕੀ ਹਜ਼ਾਰ ਇਹ ਗਿਆ।
ਭਾਈ ਉਹ ਤਾਂ ਜੇ ਚੀਜ਼ ਲਵੇਂਗਾ ਤਾਂ ਲੱਗੂਗਾ, ਜੇ ਲੈਣੀ ਨਹੀਂ ਫਿਰ ਤਾਂ ਪੈਸੇ ਜੇਬ ਚੋਂ
ਨਾ ਨਾ ਕੋਈ ਗੱਲ
ਉਹ ਫਿਰ ਤੂੰ ਮਾੜਾ ਮੋਟਾ ਕਰ ਲੈ, ਕਰ ਲੈ ਮਾੜਾ ਮੋਟਾ।
ਨਿਕਲਦੀ ਨਹੀਂ। ਮਾਲ ਮੁੱਲ ਹੀ ਦੱਸਿਆ ਮਿੱਠੂ, ਆਪਾਂ ਵੱਧ ਦੱਸੇ ਨਹੀਂ।
ਉਹ ਯਾਰ ਤੇਰੀ ਮਰਜ਼ੀ ਯਾਰ,
ਹੈ
ਆ ਜਾਓ ਆ ਜਾਓ ਆ ਜਾਓ।
ਤੇਰੀ ਮਰਜ਼ੀ ਯਾਰ। ਤੂੰ ਹੁਣ ਕਿੰਨੇ ਕਰੀਏ ਹੁਣ?
ਨਹੀਂ ਐ ਨਹੀਂ, ਆਪਣੇ ਬਾਹਲੇ ਮਹਿੰਗੇ ਜਾਂਦੇ ਆ ਫਿਰ ਆਪਾਂ ਨੂੰ ਬਾਈ ਕੁਛ ਹੋਣਾ ਹੋਵੇ।
ਹਾਂ ਯਾਰ ਹੁਣ ਕੀ ਕਰਾਂ ਮੈਂ ਯਾਰ?
ਨਾ ਨਾ ਮਿੱਠੂ, ਪਚਵੰਜਾ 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 ਸੌ ਤਾਂ ਜੋੜੀ ਤੇ ਲੱਗ ਰਿਹਾ, ਇਹਨਾਂ ਦੇ ਚਾਰ ਚਾਰ ਲੱਗ ਚੁੱਕਿਆ
ਉਹ ਯਾਰ ਉਹ ਉਹ ਇਹਨਾਂ ਦੇ ਹਟ ਜਾ ਯਾਰ, ਇਹਨਾਂ ਦੇ ਕੀ ਲੱਗੂ ਯਾਰ? ਆਹ ਦੇਖ ਯਾਰ ਲੈ ਆਹਾ,
ਮੇਰੇ ਲੱਗੇ ਨੇ ਨਾ। ਕੱਢ ਕੇ ਦੂਜੇ ਪੁੱਛ ਲਾ ਫਿਰ।
ਉਹ ਸੌਦਾ ਖਰਾਬ ਹੋਊ ਯਾਰ।
ਲੈ ਲੈ ਉਹ ਲੈ ਲੈ, ਦੋ ਜੋੜੀ ਲੈ ਲੈ, ਕੋਈ ਗੱਲ ਨਹੀਂ, ਚੰਗੇ ਲੈ ਲੈ, ਆਪਾਂ ਨੂੰ ਚੱਕਰ ਹੀ ਨਹੀਂ।
ਚੰਗੇ ਨਹੀਂ ਲੱਗਦੇ, ਸਾਰੇ ਇਕੱਠੇ ਹੀ ਆਉਂਦੇ ਯਾਰ।
ਇਕੱਠਿਆਂ ਦੀ ਕਰਿਆ ਮੈਂ ਤੈਨੂੰ ਤਾਂ ਕਰਕੇ ਨਹੀਂ, ਉਹਨਾਂ ਮਗਰ ਮੈਂ ਪੰਜ ਪੰਜ ਸੌ ਰੁਪਏ ਤਾਂ ਹੀ ਘਾਟਾ ਖਾਨਾ ਜੀ।
ਜਾਂ ਤੇਰੇ
ਇਹ ਮਾੜੇ ਨੇ ਵੀਰੇ,
ਉਹ ਮੈਂ ਯਾਰ ਜੇ ਖੜ ਜਾ, ਜੇ ਜੀ ਚੰਗੀ ਹੋਵੇ ਗਾਂ ਗਾਂ ਨਾ ਗਈ।
ਉਹਨਾਂ ਦੇ ਭਾਵੇਂ ਉਹਨਾਂ ਨੂੰ ਮਨ ਨੂੰ ਨਹੀਂ ਨਾ ਲੱਗੇ, ਮੇਰੇ ਤਾਂ ਚੰਗੀ, ਮੈਂ ਤਾਂ ਮਾੜੇ ਕਦੋਂ ਕਹੂੰ, ਮੈਂ ਤਾਂ ਚੰਗੇ ਕਹੂੰਗਾ।
ਕਿਆ ਤੇਰੀ ਮਰਜ਼ੀ ਦਾ ਯਾਰ, ਆਪਾਂ ਭਰਾਵਾ ਜਿੰਨੇ ਕੁ ਬਾਅਦ ਲਵਾਤੀ ਯਾਰ ਜਿਹਦਾ
ਪਚਵੰਜਾ ਪਚਵੰਜਾ ਸੌ ਲੱਗਿਆ ਮੇਰਾ।
ਵਿੱਚ ਹੀ ਪਾ ਆ ਉਰਾ ਕੱਢ ਲਾ ਪੱਠ ਜੀ,
ਹਾਂ, ਜਿਹੜਾ ਤੈਨੂੰ ਲੱਗ
ਆ ਪੱਠ ਜੀ ਨਾ ਕੱਢ ਲਾ, ਇਹਨੂੰ ਮੈਂ ਬਾਹਰ ਕੱਢ
ਇਹ ਨਹੀਂ ਹੈਗੀ
ਸਾਈ ਤੇਰਾ ਵੱਡਾ ਜਿਹੜਾ ਇੱਧਰ ਕੱਢ ਲਾ,
ਹੈ, ਇਹਨੂੰ ਛਾਣ ਕਰ ਲਾ ਯਾਰ ਹੋਰ
ਨਾਲ
ਬਸ ਹੋ ਗਈ ਝਾੜ ਤਾਂ।
ਇਹਨੂੰ ਨਾ ਕੱਢ ਯਾਰ,
ਜਿਹੜਾ ਬੈਠਾ ਨਾਲ
ਇੱਧਰ ਛਾਂਟ ਫੇਰ ਹੀ ਸ਼ੀਸ਼ਾ ਮੂਹਰੇ ਆਊਗਾ ਯਾਰ।
ਇਹਨੂੰ ਇਹਨੂੰ ਨਾ ਕੱਢ ਯਾਰ। ਆ ਬੜੇ ਬੜੇ ਬੋਗੇ ਪਰਾਂ ਰੱਖ ਯਾਰ,
ਆ ਬਾਰਾਂ
ਦਸ ਨੇ
ਕੋਈ ਨਹੀਂ, ਜੇ ਮੈਂ ਵੀਹ ਕਰ ਲਾ ਯਾਰ।
ਗੱਡੀ ਮੇਰੇ ਆਪਣੀ ਪੜਾਈ ਨਾ ਹੁੰਦਾ।
ਜੇ ਹੋਇਆ ਨਾ ਹੋ ਜਗਲਾ ਕਰੋ
ਇਹ ਕਿਹੜਾ ਕੰਪਨੀ ਬਣਾਉਂਦੀ ਹੈ?
ਹੈ ਜੀ।
ਇਹ ਕਿਹੜਾ ਕੰਪਨੀ ਬਣਾਉਂਦੀ ਹੈ?
ਨਹੀਂ ਬੱਕਰੇ ਬੱਕਰੀ ਹੋ ਘਰੇ ਹੋਣਾ
ਆ ਇੱਧਰ ਕਿੰਨੇ ਹੋ ਗਏ?
ਚਾਰ ਚਾਰ ਅੱਠ ਦਸ।
ਹਾਂ ਬੋਰਿਆ ਬਾਈ, ਲੱਤ ਗਲਿਆ ਲੱਤ ਉਰੇ ਆ, ਤੇਰਾ ਚੰਗਾ ਮਾੜਾ ਵਿੱਚ ਹੀ ਜਾਂਦਾ ਹੈ।
ਹਾਂਜੀ।
ਤਗੜਾ ਵੀ
ਹਮਾਰਾ ਤਾਂ ਇੱਕੇ ਆ, ਸਾਰੇ ਇੱਕੋ ਹੀ ਨੇ।
ਨਹੀਂ ਵੀ ਹੌਲਾ ਹੌਲਾ ਬਾਈ ਨਾਲ ਇੱਕੋ ਹੀ ਆ,
ਉਹੀ ਇੱਕੇ ਆ
ਐ ਕਹਿੰਦਾ ਵੀ ਚੰਗਾ ਮਾੜਾ ਲੱਗੂ।
ਮੰਨ ਲਾ ਵੀ ਹੌਲਾ ਬੰਨ ਲਾ।
ਇੱਕੇ ਜਾ।
ਇੱਕੋ ਹੀ ਇਹਦਾ ਕੰਮ ਇੱਕੋ ਹੀ ਹੋਣਾ, ਇੱਕੋ ਹੀ ਨੇ ਉਹ।
ਆ ਇੱਕ ਦਾ ਬਾਅਦ ਦੋ ਆਹੀ ਨੇ ਘੱਟ ਬਸ।
ਮੀਡੀਅਮ ਤੇ ਦੜਾ ਲਾਉਂਦੇ
ਤੂੰ ਸਾਨੂੰ ਰੇਟ ਦੱਸ ਦੇ।
ਛੇ ਛੇ ਹਜ਼ਾਰ ਦਾ।
ਆਜੋ ਬਾਈ, ਆਪਾਂ ਹੁਣ ਲੋਕ ਨੂੰ ਲਾਉਂਦੇ ਨਹੀਂ ਬਈ ਤੈਨੂੰ ਕੁਛ ਯਾਰ ਕੀ ਯਾਰ ਫਿਰ ਅਸੀਂ ਕੁਛ ਨਹੀਂ ਲਾਉਂਦੇ, ਉਹ ਤਾਂ ਫਰਕੀ ਬਾਹਰ ਪਿਆ ਯਾਰ।
ਆਰ ਜਾ ਤੂੰ ਵੀ ਇਹਨੂੰ ਵੀ ਆ ਜੇ ਸਰ, ਇਹਨੂੰ ਵੀ ਸਵਾਲ ਤੇ ਆ ਜੀ ਇੰਨੇ ਲੱਗੇ ਤੇ।
ਯਾਰ ਫਾਇਦਾ ਕੀ ਬਈ ਮੈਂ ਯਾਰ ਕਮੀ ਚੱਲ ਰਿਹਾ ਬਾ ਕੱਚਾ ਪਹਿਲਾਂ ਮੁੱਲਿਆ ਕਰੀ ਯਾਰ ਇਹ
ਨਾ ਉਹਦਾ ਤਾਂ ਫਾਇਦਾ ਵੀ ਨਹੀਂ,
ਐਵੇਂ ਗਦੀ ਘੋੜੀ ਰਲੇ ਨਾ, ਫਿਰ ਫਾਇਦਾ
ਹੈ।
ਉਹਦਾ ਤਾਂ ਫਾਇਦਾ ਵੀ ਨਹੀਂ।
ਕੀ ਆ? ਖੜਦਾ ਕਰ ਆਇਆ, ਉਹਨੂੰ ਖੜਦਾ ਕਰ ਲਾ।
ਹਾਂ ਖੜਾ ਕਰਦੇ ਨੇ, ਸ਼ੀਸ਼ੀ ਮੰਗ ਲਿਆ ਇਹਨੇ।
ਆ ਤੂੰ ਵੀ ਟੁੱਕ ਦੇ ਫਿਰ, ਤੈਨੂੰ ਵੀ ਪਤਾ ਲੱਗ ਜੇ ਇੰਨੀ ਲੱਗੀ।
ਪੱਚੀ ਪੱਚੀ ਸੌ ਲਾਉਣੇ।
ਹੈਂ?
ਹਾਂ ਪੱਚੀ ਪੱਚੀ ਲੈਦਾ ਗੱਲ ਪੈਂਦੇ ਨੇ
ਮੈਨੂੰ ਦਵਾ ਦੇ ਪੱਚੀ ਪੱਚੀ ਸੌ ਦੇ।
ਗੱਲ ਤਾਂ ਇਹ ਕਿਹੜੀ ਗੱਲ ਹੈ, ਪੱਚੀ ਪੱਚੀ ਸੌ ਰੁਪਏ ਲਾਉਣੇ।
ਮੈਂ ਤਾਂ ਤੈਨੂੰ ਦੋ ਦੋ ਸੌ ਲਾ ਦੂੰ, ਦੋ ਸੌ।
ਉਹਦਾ ਕੋਈ ਨਹੀਂ ਬਾਈ ਯਾਰ, ਤੈਨੂੰ ਪੁੱਗਦੇ ਆ ਨਹੀਂ
ਆ ਉਹਦਾ
ਹਾਂ, ਤੇਰੇ ਪੁੱਗਦੇ
ਪੁੱਗਦੇ ਤਾਂ ਆਪਾਂ ਗੱਲ
ਇਹਦਾ ਜਿਹੜਾ
ਤਾਂ ਬਸ।
ਹੀ
ਮੁੱਲ ਹੈ ਯਾਰ, ਉਹ ਲਾਊਗਾ ਤੇਰਾ ਮਨ ਮੰਨਦਾ
ਹਾਂ,
ਜਿਹਨਾਂ ਨੂੰ ਵੀ ਤਾਂ ਲੋੜ ਹੀ ਨਹੀਂ ਬਾਈ ਯਾਰ, ਨਹੀਂ ਪਾਣਾ।
ਲਾ ਦੇ।
ਨਾ ਆਪਾਂ ਲਾਉਂਦੇ ਨੀ ਕੁਛ ਯਾਰ, ਆਪਾਂ ਫਾਇਦਾ ਕੀ ਕਰਦੇ ਯਾਰ।
ਪੱਕੀ ਗੱਲ
ਫਿਰ ਪੱਕੀ ਗੱਲ ਤੂੰ ਨਹੀਂ ਕੀਤੀ, ਪੱਕੀ ਅਸੀਂ ਨਹੀਂ ਕੀਤੀ, ਉਹੀ ਗੱਲ ਹੈ।
ਪੱਕੀ ਇਹ ਕਰੀ ਆ।
ਪੱਕੀ ਕਰ ਸਦੀਕ ਕਰੂਗਾ ਹੁਣ। ਹਾਂ ਕਰਤਾ ਯਾਰ।
ਆ ਫੜ ਯਾਰ,
ਹੁਣ ਮਾਨਕਾ ਜੀ ਕਰੋ ਬਈ।
ਹਾਂ ਬੋਲ ਬੋਲ ਫੜਦਾ, ਬੋਲ ਤਾਂ ਦੇ, ਬੋਲ ਤਾਂ ਦੇ ਪਹਿਲਾਂ।
ਆ ਫੜ, ਫੜ ਲੈ, ਫੜ ਫੜ, ਤਿੰਨ ਤਿੰਨ ਹਜ਼ਾਰ ਦੇ ਯਾਰ।
ਹਾਂ ਨਾ।
ਤੇਰਾ ਵਿੱਚ ਹੀ ਤਕੜਾ ਜਿਹੇ, ਤੇਰਾ ਵਿੱਚ ਹੀ ਮਾੜਾ ਕੋਈ
ਉਹ ਤੈਨੂੰ ਤਾਂ ਉਹੀ ਮਾੜੀ ਵਿਕ ਜਾਣਗੇ। ਹੈਂ?
ਕੋਈ ਨਹੀਂ
ਪੈਂਤੀ ਪੈਂਤੀ ਹਜ਼ਾਰ ਤਾਂ ਉਹ ਮਾੜੀ ਵਿਕ ਜਾਣਗੇ।
ਚਲੋ
ਤੇ ਨਹੀਂ ਭਾਈ ਤਾਂ
ਚਲੋ
ਨਾ ਨਹੀਂ
ਚਾਰ ਹੀ ਵਿਕਿਆ।
ਕੋਈ ਨਹੀਂ ਜੀ, ਬਸ ਏਦੋਂ ਬਾਅਦ
ਦਿਖਾ ਦਿਖਾ ਖੜਾ ਵਿੱਚੋਂ।
ਆ ਫਿਰ ਇੱਕ ਹੀ ਐਸੀ ਕਿੰਨਾ ਕੀ ਆ ਗੱਲ
ਹਵਾ ਤੇ ਸੁੱਤੀ ਆ।
ਨਹੀਂ, ਹਵਾ ਦਾ ਪਤਾ ਕੀ ਹੈ, ਇਹ ਮਹੀਨਾ ਲੱਗ ਇਹ ਕਿੱਦਾਂ
ਆ ਫਿਰ ਕੋਈ ਮਾੜੀ
ਓਏ ਆ ਵੀ ਲਿਆ ਨਾ ਗਿੱਟੇ ਜਿਹੇ ਲਿਬੜੇ ਜਿਹੜੇ ਦੇ।
ਆ ਆ
ਤਿੰਨ ਤਿੰਨ ਦਾ ਤਿੰਨ ਹਜ਼ਾਰ ਪੰਜ ਸੌ ਦਾ ਹੀ ਵਿਕ ਜਾਣ।
ਆ ਆ
ਹਾਂ ਬਈ ਜਾਣਾ।
ਵੇਚ ਕੇ ਜਾਵਾਂ ਇਹਨੂੰ ਦੇਖਦੇ ਆ।
ਦੋ ਗਿੱਠਾਂ ਦਾ ਲੰਮਾ ਹੈ ਮੇਮਣਾ।
ਮੈਂ ਬਾਈ ਤੈਨੂੰ ਆ ਕੇ ਵੇਖਦਾ ਨਹੀਂ, ਮੈਂ ਤੈਨੂੰ ਕੁਛ ਨਹੀਂ ਕਿਹਾ।
ਜਦ ਤੇਰੇ ਪਾਸ
ਆਪਾਂ ਕਿਹੜਾ ਤੈਨੂੰ ਆ ਕੇ ਵੇਖਦੇ ਨਹੀਂ, ਤੇਰੇ ਦੇਖਣਗੇ ਬਾਈ, ਉਹ ਤੇਰੇ ਨਹੀਂ ਵੇਖਣਗੇ ਘਰੇ ਲੈ ਜਾਏਗਾ।
ਹਾਂ ਤੇ ਲੈ
ਛੇਵੀਂ ਨੂੰ ਬੱਕਰੀ ਝਾਕੀ ਨਾ ਬੱਕਰੇ ਕੰਨੀ
ਕੱਖ ਨਾਲ ਦਾ
ਪਾਏ ਨਹੀਂ ਬੱਕਰੀ ਲਵਾ ਕੇ ਯਾਰ ਆਪਾਂ।
ਕਿੰਨੇ ਬੱਕਰੇ ਨੇ?
ਦਸ ਮਲਾ ਤਿੰਨ ਕੋ ਪੱਠਾ ਹੋਣੀ ਚਾਰ ਛੇ ਉਸ।
ਇੱਕ ਉਹ ਖੜੀ। ਚਲੋ ਆਪਾਂ ਤਾਂ ਪੱਕਾ ਮੁੱਲ ਲਾਤਾ। ਚਲੋ ਇਹ ਤੋਂ ਬਾਅਦ ਆਪਣੇ ਕੀ ਆ, ਬੱਚੇ ਛੋਟੇ ਨੇ ਨਾ।
ਹੋ ਵੇਖ ਯਾਰ ਉਹ ਤਾਂ।